ਅੰਮ੍ਰਿਤਸਰ ਐਡਮਿਨਿਸਟ੍ਰੇਸ਼ਨ ਦੀ ਮੀਟਿੰਗ ਲਈ ਹੈ ਅੰਮ੍ਰਿਤਸਰ ਦੀਆਂ ਮੁਸ਼ਕਿਲਾਂਤ ਨੂੰ ਲੈ ਕੇ ਐਮਪੀ ਬਣ ਤੋਂ ਬਾਅਦ ਇਹ ਪਹਿਲੀ ਮੀਟਿੰਗ ਹੈ ਜਿਹਦੇ ਵਿੱਚ ਕਮਿਸ਼ਨਰ ਕਾਰਪੋਰੇਸ਼ਨ ਅਪਰੂਵਮੈਂਟ ਟਰਸਟ ਪੋਲੂਸ਼ਨ ਡਿਪਾਰਟਮੈਂਟ ਇਰੀਗੇਸ਼ਨ ਡਿਪਾਰਟਮੈਂਟ ਪੰਚਾਇਤੀ ਰਾਜ ਸਾਰੇ ਡਿਪਾਰਟਮੈਂਟ ਜਿਹੜੇ ਮਾਜੂਦ ਡੀਸੀ ਸਾਹਿਬ ਦੇ ਅ ਅਧਿਕਾਰ ਖੇਤਰ ਅਸੀਂ ਇਹ ਮੀਟਿੰਗ ਡੀਸੀ ਸਾਹਿਬ ਦੇ ਨਾਲ ਡੀਸੀ ਸਾਹਿਬ ਡਿਵੈਲਪਮੈਂਟ ਔਰ ਜਨਰਲ ਦੋਨਾਂ ਦੇ ਨਾਲ ਲੱਕੇ ਕੀਤੀ ਹੈ ਇਹਦੇ ਚ ਅਹਿਮ ਮੁੱਦਾ ਜਿਹੜਾ ਆ ਇਕਤ ਕਾਰਪੋਰੇਸ਼ਨ ਦੇ ਨਾਲ ਸੰਬੰਧਿਤ ਜਿਹੜਾ ਸਫਾਈ ਦਾ ਬਹੁਤ ਬੁਰਾ ਹਾਲਾਤ ਨੇ ਉਹਨੂੰ ਲੈ ਕੇ ਚਰਚਾ ਹੋਈ ਹੈ ਸੀਵਰੇਜ ਵਾਟਰ ਸਪਲਾਈ ਨੂੰ ਲੈ ਕੇ ਚਰਚਾ ਹੋਈ ਹੈ ਜਿਹਦੇ ਚ ਜਿਹੜੀ ਫਾਈਨੈਂਸ਼ੀਅਲ ਮੁਸ਼ਕਲ ਹੈ ਕਾਰਪੋਰੇਸ਼ਨ ਦੀ ਉਹ ਵੀ ਚਰਚਾ ਚ ਰਹੀ ਹੈ ਕਿਉਂਕਿ ਫਾਈਨੈਂਸ਼ੀਅਲ ਵਿੱਤ ਕਮਿਸ਼ਨ ਵੀ ਕਿਉਂਕਿ ਹਾਊਸ ਪਿਛਲੇ 2 ਸਾਲ ਤੋਂ ਬਣਿਆ ਨਹੀਂ ਇਸ ਕਰਕੇ ਵੇਟ ਕਮਿਸ਼ਨ ਜਿਹੜਾ ਮਹੀਨੇ ਦਾ ਕਰੀਬ 5 ਕਰੋੜ ਰੁਪਇਆ ਕਾਰਪੋਰੇਸ਼ਨ ਨੂੰ ਮਿਲਦਾ ਸੀ ਉਹ ਵੀ ਮਿਲਣਾ ਬੰਦ ਹੋ ਗਿਆ ਹੈ ਸੈਂਟਰ ਗਵਰਨਮੈਂਟ ਨੇ ਬੰਦ ਕਰਤਾ ਹੈ। ਔਰ ਜਿਹੜੇ ਕਾਰਪੋਰੇਸ਼ਨ ਦੇ ਸਰਸ ਹੈ ਉਹ ਵੀ ਬਹੁਤ ਲਿਮਟਿਡ ਨੇ। ਜਿਹੜੀ ਲਿਫਟਿੰਗ ਕਰਦੀ ਹੈ ਕੂੜਾ ਕੰਪਨੀ ਉਹ ਵੀ ਫੰਡ ਦੇ ਘੱਟ ਹੋਣ ਕਰਕੇ ਜਾਂ ਉਹਨਾਂ ਦੇ ਕਈ ਮੁਸ਼ਕਿਲਾਂ ਨੇ ਉਹ ਵੀ ਕੰਮ ਨਹੀਂ ਕਰ 파 ਰਹੀ। ਸਾਰੀਆਂ ਚੀਜ਼ਾਂ ਤੇ ਚਰਚਾ ਕੀਤੀ ਹੈ ਕਿ ਸਾਡਾ ਕੰਮ ਹੈ ਕਾਰਪੋਰੇਸ਼ਨ ਦਾ ਕੰਮ ਹੈ ਲੋਕਾਂ ਨੂੰ ਸਾਫ ਸੁਥਰਾ ਪਾਣੀ ਸੀਵਰੇਜ ਔਰ ਵਾਟਰ ਸਪਲਾਈ ਮਹੀਆ ਕਰਾਉਣਾ ਔਰ ਇਹ ਮੀਟਿੰਗ ਦਾ ਏਜੰਡਾ ਜਿਹੜਾ ਹੈ ਅਸੀਂ ਡੀ ਸਾਹਿਬ ਨੂੰ ਕਿਹਾ ਕਿ ਸਰਕਾਰ ਨਾਲ ਜਾ ਕੇ ਡਿਸਕਸ ਕਰਨ ਔਰ ਤਰੰਤ ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨ ਕਿਉਂਕਿ ਅੱਜ ਜੋ ਹਾਲਾਤ ਬਣੇ ਪਏ ਨੇ ਸ਼ਹਿਰ ਦੇ ਵਿੱਚ ਬਹੁਤ ਮਾੜੇ ਨੇ ਸਾਨੂੰ ਡਰ ਹੈ ਕਿ ਜਿਸ ਤਰੀਕੇ ਦੇ ਨਾਲ ਗੰਦਗੀ ਹੈ ਜਿਸ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਚੂਹਿਆਂ ਦਾ ਪਰਿਵਾਰ ਹੈ ਮੈਨੂੰ ਤੇ ਡਰ ਹੈ ਕਿ ਇੱਥੇ ਪਲੇਗ ਨਾ ਸ਼ਹਿਰ ਚ ਫੈਲੇ ਕਿਤੇ ਬਿਮਾਰੀ ਨਾ ਬਿਮਾਰੀਆਂ ਨਾ ਕੋ ਫੈਲਣ ਇਸ ਕਰਕੇ ਮੈਂ آگਾਹ ਕੀਤਾ ਹੈ ਕਾਰਪੋਰੇਸ਼ਨ ਨੂੰ ਇਹ ਕਾਰਪੋਰੇਸ਼ਨ ਇਹਦਾ ਧਿਆਨ ਰੱਖੇ ਇਹਦੇ ਤੇ ਤੁਰੰਤ ਕੋਈ ਐਕਸ਼ਨ ਪਲਾਨ ਤਿਆਰ ਕਰੇ ਤਾਂ ਕਿ ਲੋਕਾਂ ਨੂੰ ਇਤੋਂ ਬਚਾਇਆ ਜਾ ਸਕੇ ਤੁੰਗਟਾਵ ਦਾ ਡਰੇਨ ਦਾ ਮੁੱਦਾ ਭਗਤਾਂ ਵਾਲੀ ਡਰੇਨ ਦਾ ਮੁੱਦਾ ਔਰ ਮਾਨਾ ਵਾਲੀ ਡਰੇਨ ਦਾ ਮੁੱਦਾ ਜਿੱਥੇ ਪਲੂਟਿਡ ਵਾਟਰ ਜਿਹੜਾ ਪੈ ਰਿਹਾ ਉਹਦੇ ਨਾਲ ਸੰਬੰਧਿਤ ਕੰਮਾਂ ਦੇ ਉੱਤੇ ਚਰਚਾ ਵੀ ਕੀਤੀ ਗਈ ਹੈ ਵੀ ਇਹਦਾ ਕਿਵੇਂ ਕੰਮ ਹੱਲ ਹੋਊਗਾ ਉਹਦੇ ਚ ਤੁੰਗਟਾਵ ਡਰੇਨ ਦਾ ਪ੍ਰੋਜੈਕਟ ਬਣਿਆ ਸੀ ਉਹਦੇ ਵਿੱਚ ਕਿਉਂਕਿ ਅ ਸੈਂਟਰਲ ਗਵਰਨਮੈਂਟ ਦੀ ਟੀਮ ਆਈ ਸੀ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਇਹ ਜਿਹੜਾ ਇਹਨਾਂ ਨੇ ਪਲਾਨ ਦਿੱਤਾ ਹੈ ਉਹਦੇ ਵਿੱਚ ਸਿਰਫ ਪਾਣੀ ਅੱਗੇ ਲੈ ਕੇ ਜਾਣ ਦਾ ਦਿੱਤਾ ਹੈ ਪਾਣੀ ਨੂੰ ਸਾਫ਼ ਕਰਨ ਦਾ ਪਲਾਨ ਨਹੀਂ ਹੈਗਾ ਉਹਦੇ ਤੇ ਅਸੀਂ ਮਤਲਬ ਪ੍ਰੋਮਟਰਸਤੇ ਜਿਹੜੇ ਐਸਆਓ ਸਨ ਬੈਠੇ ਔਰ ਕਾਰਪੋਰੇਸ਼ਨ ਸੀ ਪੋਲੂਸ਼ਨ ਡਿਪਾਰਟਮੈਂਟ ਸੀ ਉਹਨਾਂ ਸਾਰਿਆਂ ਨੇ ਚਰਚਾ ਹੋਈ ਹੈ ਕਿ ਇਹਨੂੰ ਕੁਝ ਸੈਚ ਕਰਕੇ ਇਹਦੇ ਟ੍ਰੀਟਮੈਂਟ ਪਲਾਂਟ ਲਾ ਕੇ ਪਾਣੀ ਦੇ ਤਾਂ ਕਿ ਪਾਸ ਸਾਫ਼ ਪਾਣੀ ਜਿਹੜਾ ਆ ਉਹਨੂੰ ਅੱਗੇ ਕੀਤਾ ਜਾਵੇ ਔਰ ਡੇਰੀਆਂ ਜਿਹੜੀਆਂ ਨੇ ਉਹਨਾਂ ਦਾ ਪ੍ਰਬੰਧ ਕੋਈ ਕੀਤਾ ਜਾਵੇ ਕਿ ਉਹਨਾਂ ਨੂੰ ਕਿਵੇਂ ਅਲੱਗ ਕਰਨਾ ਹੈ ਸੋ ਉਹਦੇ ਤੇ ਪ੍ਰੋਜੈਕਟ ਜਿਹੜਾ ਆ ਇਹਨਾਂ ਨੂੰ ਤੁਰੰਤ ਕਿਹਾ ਕਿ ਇਹਦੇ ਤੇ ਵਰਕਆਊਟ ਕਰੋ ਔਰ ਜਿੰਨੋਂ ਵੀ ਇਹ ਪ੍ਰੋਜੈਕਟ ਬਣਾ ਦੇਣਗੇ ਜਿੰਨੇ ਵੀ ਪੈਸਿਆਂ ਦੀ ਲੋੜ ਪਊਗੀ ਅਸੀਂ ਸੈਂਟਰ ਗਵਰਨਮੈਂਟ ਤੋਂ ਲਿਆ ਕੇ ਇਹਨਾਂ ਨੂੰ ਦੇਵਾਂਗੇ ਤਦ ਜਾ ਕੇ ਇਹ ਮਸਲਾ ਲੁਣਾਏ ਇਨ ਬਿਟਵੀਨ ਮੈਂ ਇਹਨਾਂ ਨੂੰ ਕਿਹਾ ਕਿ ਜਿਹੜਾ ਇੱਕ ਜੇਠੂਵਾਲ ਦੇ ਲਾਗੇ ਮੁਸ਼ਕਿਲ ਆ ਪਾਣੀ ਉੱਥੋਂ ਨਹਿਰੀ ਇਹਦੇ ਚ ਪੈ ਸਕਦਾ ਥੋੜੇ ਸਮੇਂ ਵਾਸਤੇ ਉਹ ਨਹਿਰੀ ਪਾਣੀ ਦਾ ਇਹਦੇ ਪਾਉਣ ਦਾ ਪ੍ਰਬੰਧ ਕੀਤਾ ਜਾਵੇ ਤੇ ਡਰੇਨੇਜ ਨੂੰ ਸਾਫ਼ ਕਰਨ ਦਾ ਕੋਈ ਇਮੀਡੀਏਟ ਪ੍ਰਬੰਧ ਕੀ ਰਿਹਾ ਕਿਉਂਕਿ ਐਸ ਵੇਲੇ ਸਾਰੀ ਬਲੌਕ ਹੋਈ ਹੈ ਡਰੇਨ ਉਹਦੇ ਕਰਕੇ ਬਦਬੂ ਵੀ ਵਧੀ ਹੈ ਗਰਮੀ ਕਰਕੇ ਮੁਸ਼ਕਲ ਵੀ ਜ਼ਿਆਦੀ ਉਹਦੀ ਆ ਰਹੀ ਹੈ ਔਰ ਉਹ ਇਹਨਾਂ ਨੂੰ ਕਿਹਾ ਕਿ ਉਹਦੇ ਤੇ ਇਮੀਡੀਏਟਲੀ ਐਕਸ਼ਨ ਲਾਓ ਭਗਤਾਂ ਵਾਲੇ ਵੀ ਇਹੀ ਹਾਲ ਹੈ ਡਰੇਨ ਦਾ ਉਹਦੇ ਤੇ ਵੀ ਐਕਸ਼ਨ ਲੈਣ ਦੀ ਗੱਲ ਹੋਈ ਹੈ ਔਰ ਜਿਹੜਾ ਤੋਂ ਜਿਹੜੀ ਮਨ ਵਾਲੀ ਡਰੇਨ ਹੈ ਟਰੀਮ ਚੜੀ ਦੇ ਨਾਲ ਉਹਦੇ ਤੇ ਜਿਹੜੀਆਂ ਇੰਡਸਟਰੀ ਪਾਣੀ ਪਾਉਣ ਦੀ ਹੈ ਉਹਨਾਂ ਨੂੰ ਵੀ ਇਹਨਾਂ ਨੂੰ ਕਿਹਾ ਕਿ ਇਮੀਡੀਏਟਲੀ ਉਹਨਾਂ ਤੇ ਵੀ ਉਹਨਾਂ ਨੂੰ ਵੀ ਉਹਨਾਂ ਦਾ ਮਾਪਦੰਡ ਚੈੱਕ ਕਰੋ ਕਿ ਉਹ ਕਿਉਂ ਪਾਣੀ ਇੰਨਾ ਦਾ ਪੀ ਰਿਹਾ ਜਿਹੜਾ ਤੁੰਗਟਾ ਵੀ ਪਾਣੀ ਪੀ ਰਿਹਾ ਇਮੀਡੀਏਟਲੀ ਇੰਡਸਟਰੀ ਨੂੰ ਚੈੱਕ ਕਰਕੇ ਉਹਨੂੰ ਐਕਟਿਵ ਕਰਨ ਕਿ ਉਹ ਗੰਦਾ ਪਾਣੀ ਇਹਦੇ 'ਚ ਨਾ ਪਾਉਣ ਤੇ ਜਿਹੜਾ ਸੀਵਰੇਜ ਵਾਲਾ ਪਾਣੀ ਹੈ ਉਹ ਵੀ ਨਾ ਪਵੇ ਉਹ ਜਿਹੜੀ ਕਾਰਪੋਰੇਸ਼ਨ ਹੈ ਉਹ ਇਹਨੂੰ ਅਰ ਜਿਹੜਾ ਸੀਵਰੇਜ ਬੋਰਡ ਹੈ ਉਹ ਇਨਸ਼ੋਰ ਕਰੇ ਇਸ ਕੰਮ ਦੇ ਉਸ ਤੋਂ ਇਲਾਵਾ ਜਿਹੜਾ ਇਸ ਵੇਲੇ ਮੌਸਮ ਚੱਲ ਰਿਹਾ ਹੈ ਆਉਣ ਵਾਲਾ ਸਮਾਂ ਹੈ ਉਹ ਰੁਖਲਾਉਂਦਾ ਹੈ ਅਸੀਂ ਇੱਕ ਬਹੁਤ ਵੱਡੀ ਮਹਿੰਮ ਜਿਹੜੀ ਹੈ ਰੁੱਖ ਲਗਾਉਣ ਦੀ ਰੁੱਖ ਲਗਾਓ ਵਾਤਾਵਰਨ ਬਚਾਓ ਜਿਹੜੀ ਹੈ ਉਹ ਚਲਾ ਰਹੇ ਹਾਂ ਔਰ ਉਹਦੇ ਤੇ ਬਹੁਤ ਡਿਸਕਸ਼ਨ ਹੋਈ ਹੈ ਕਿ 10 ਲੱਖ ਪਲਾਂਟ ਜਿਹੜੇ ਐ ਉਹ ਫੋਰੈਸਟ ਡਿਪਾਰਟਮੈਂਟ ਨੂੰ ਸਰਕਾਰ ਵੱਲੋਂ ਲਾਉਣ ਦੀ ਕਿਹਾ ਗਿਆ ਹੈ ਪਰ ਅਜੇ ਤੱਕ ਪਲੈਨਿੰਗ ਤਿਆਰ ਜਿਹੜੀ ਹੋਈ ਹੈ ਉਹਦੇ ਮੁਤਾਬਕ 3 ਲੱਖ ਬੂਟਾ ਜਿਹੜਾ ਆ ਉਹ ਫੋਰੈਸਟ ਵਿਭਾਗ ਨੇ ਲਾਉਣਾ ਹੈ 2.5 ਲੱਖ ਜਿਹੜਾ ਐ ਐਨਜੀਓ ਤੇ ਦੂਜੇ ਜਿਹੜੇ ਲੋਕ ਲੋਡਵੰਦ ਨੇ ਉਹਨਾਂ ਦੇ ਰਾਹੀਂ ਲੱਗਣਾ ਹੈ ਔਰ 3 ਲੱਖ ਬੂਟਾ 3.5 ਲੱਖ ਜਿਹੜਾ ਆ ਉਹ ਐਡੀਸੀ ਮੈਡਮ ਜਿਹੜੇ ਉਹਦੇ ਨੋਡਲ ਅਫਸਰ ਨੇ ਇਹਨਾਂ ਵੱਲੋਂ ਅਲੱਗ-ਅਲੱਗ ਜਿਹੜੇ ਸਰਕਾਰੀ ਧਾਰੀ ਨੇ ਉਹਨਾਂ ਵੱਲੋਂ ਲਵਾਇਆ ਜਾਣਾ ਸੋ ਮੈਂ ਉਹਦੇ ਚ ਇਹਨਾਂ ਨੂੰ ਕਿਹਾ ਕਿ ਮੈਕਸਿਮਮ ਸਕੂਲ ਜਿਹੜੇ ਨੇ ਜਿੱਥੇ ਗਰਾਊਂਡਸ ਖਾਲੀ ਨੇ ਉਹਨਾਂ ਨੂੰ ਤਰਜੀਹ ਦਿੱਤੀ ਜਾਵੇ ਔਰ ਉੱਥੇ ਛੋਟੇ ਜੰਗਲ ਜਿਹੜੇ ਸਕੂਲਾਂ ਚ ਬਣਾਏ ਜਾਣ ਮੈਕਸਿਮ ਬੂਟੇ ਉੱਥੇ ਲੱਗ ਸਕਦੇ ਬਹੁਤ ਸਕੂਲਾਂ ਦੇ ਵਿੱਚ ਗਰਾਊਂਡ ਸਾਡੇ ਕੋਲ ਹੈਗੀ ਹੈ ਜਿਹੜੇ ਖਾਲੀ ਥਾਂ ਨੇ ਜਿੱਥੇ ਛੜਕਾ ਨਹੀਂ ਉੱਥੇ ਜਿਹੜੇ ਸੈਂਟਰ ਚ ਨੇ ਸੈਂਟਰ ਚ ਮੈਕਸਿਮ ਬੂਟੇ ਲਾਏ ਜਾਣ ਕਿਉਂਕਿ ਸਾਈਡਾਂ ਜਿਹੜੀਆਂ ਨੇ ਉਹ ਕਮਰਸ਼ੀ ਸੈੱਟ ਤੇ ਬੂਟਾ ਕੋ ਲਾਉਣ ਨਹੀਂ ਦਿੰਦਾ ਜੇ ਲੱਗ ਵੀ ਜਾਵੇ ਤੇ ਬਹੁਤੇ ਲੋਕ ਨੂੰ ਬੂਟੇ ਨੂੰ ਕੁੱਟ ਦਿੰਦੇ ਨੇ ਜਿੱਥੇ ਅਰਬਨ ਏਰੀਆ ਹੈ ਜਿੱਥੇ ਸੰਗਣੀ ਵਾਦੀ ਉੱਥੇ ਅਸੀਂ ਇਹ ਪਲਾਨ ਤਿਆਰ ਕਰ ਰਹੇ ਕਿ ਛੱਤਾਂ ਦੇ ਉੱਤੇ ਲੋਕਾਂ ਨੂੰ ਮਿੱਟੀ ਪਾ ਕੇ ਬੂਟੇ ਲਾ ਕੇ ਪ੍ਰੋਵਾਈਡ ਕੀਤਾ ਜਾਵੇ ਤਾਂ ਕਿ ਉਹ ਦੋ ਦੋ ਤਿੰਨ ਤਿੰਨ ਬੂਟੇ ਆਪਣੀ ਛੱਤ ਦੇ ਉੱਤੇ ਰੱਖਣ ਔਰ ਉਹਨਾਂ ਦੀ ਪਾਲਣ ਪੋਸ਼ਣ ਕਰਨ ਇੱਕੋ ਵੀ ਪ੍ਰਬੰਧ ਕਰਨ ਵਾਸਤੇ ਜਿਹੜਾ ਇਹ ਅੱਜ ਡਿਸਕਸ ਹੋਈ ਹੈ ਦੂਸਰੀ ਡਿਸਕਸ਼ਨ ਜਿਹੜੀ ਹੈ ਜਿਹੜੇ ਬੰਬੀਆਂ ਨੇ ਸਾਡੀਆਂ ਮੋਟਰਾਂ ਨੇ ਜ਼ਿੰਮੇਦਾਰਾਂ ਦੀਆਂ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਆਪਣੀ ਮੋਟਰ ਤੇ 20-20 ਬੂਟੇ ਪੱਚੇ-ਪੱਚੇ ਬੂਟੇ ਜਰੂਰ ਲਗਾਓ ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਬਹੁਤ ਤਾਪਮਾਨ ਵਧ ਰਿਹਾ ਹੈ ਧਰਤੀ ਤੇ ਐਸ ਵੇਲੇ ਸਾਨੂੰ ਹਰਿਆਲੀ ਦੀ ਬਹੁਤ ਵੱਡੀ ਲੋੜ ਹੈ ਵਾਤਾਵਰਨ ਅਸੀਂ ਬਚਾਉਣਾ ਹੈ ਪਾਣੀ ਵੀ ਬਚਾਉਣਾ ਹੈ ਪਾਣੀ ਵੀ ਤਾਂ ਹੀ ਇੱਥੇ ਮੀਂਹ ਪੈਣਗੇ ਜੇ ਬੂਟੇ ਲੱਗੇ ਹੋਣਗੇ ਉਹ ਸਰਕਾਰ ਦੀਆਂ ਸਕੀਮ ਨੇ ਜੰਗਲ ਲਾਉਂਦੀਆਂ ਮਿੰਨੀ ਜੰਗਲ ਇਹਨਾਂ ਨੇ ਬਣਾਉਣੇ ਨੇ ਬੇਬੇ ਨਾਨਕੀ پارک ਦੀ ਤਰ੍ਹਾਂ ਇਹਨਾਂ ਨੇ ਪਾਰਕ ਛੋਟੇ ਤਿਆਰ ਕਰਨੇ ਨੇ ਟਰਸਟ ਵੱਲੋਂ ਵੀ ਜਿਹੜਾ ਉਹਨਾਂ ਦੀ ਖਾਲੀ ਪਈਆਂ ਜਗ੍ਹਾ ਨੇ ਉਹਨਾਂ ਨਾਲ ਵੀ ਡਿਸਕਸ਼ਨ ਹੋਈ ਕਿ ਉੱਥੇ ਬੂਟੇ ਮੈਕਸਿਮਮ ਲਾਏ ਜਾਣ। ਔਰ ਮੈਂ ਫੋਰੈਸਟ ਡਿਪਾਰਟਮੈਂਟ ਨੂੰ ਇਨਸ਼ੋਰ ਕਰ ਲਈ ਕਿ ਕਿ ਜਿੰਨੇ ਬੂਟੇ ਲਾਉਣੇ ਨੇ ਤੁਹਾਡੇ ਬੂਟੇ ਲੱਗਣ ਤੋਂ ਬਾਅਦ ਵੀ ਉਹਨਾਂ ਦੀ ਬਕਾਇਦਾ ਚੈਕਿੰਗ ਹੋਵੇ ਕਿ ਬੂਟੇ ਲੱਗੇ ਕਿੰਨੇ ਨੇ ਕਿਉਂਕਿ ਅਜੇ ਤੱਕ ਜਿੰਨੇ ਕਾਗਜ਼ਾਂ 'ਚ ਬੂਟੇ ਲੱਗੇ ਨੇ ਉਸ ਹਿਸਾਬ ਨਾਲ ਅਮਰਸਰ ਦੇ ਵਿੱਚ ਬਹੁਤ ਵੱਡਾ ਜੰਗਲ ਦੇਖਣਾ ਚਾਹੀਦਾ ਪਰ ਅਮਰਸਰ ਦੇ ਵਿੱਚ ਉਸ ਤਰੀਕੇ ਦੇ ਨਾਲ ਬੂਟੇ ਦਿਖਾਈ ਨਹੀਂ ਦਿੰਦੇ। ਇਹਦੇ ਵਿੱਚ ਕਿਤੇ ਨਾ ਕਿਤੇ ਬਹੁਤ ਵੱਡੀ ਹੁਨਤਾ ਹੀ ਡਿਪਾਰਟਮੈਂਟ ਦੀ ਹੈਗੀ ਹੈ। ਸਾਮ ਸਮਝ ਉਹਨਾਂ ਨੂੰ ਵੀ ਇਹ ਗੱਲ ਜਿਹੜੀ ਹੈ ਅਸੀਂ ਇਹਨਾਂ ਦਾ ਧਿਆਨ ਚ ਲੈ ਗਏ। ਸਾਮ ਸੰਭਾਲ ਦੀ ਗੱਲ ਜਦੋਂ ਆਉਂਦੀ ਹੈ ਉਦੋਂ ਸਾਮ ਸੰਭਾਲ ਨਹੀਂ ਹੁੰਦੀ। ਬੂਟੇ ਤਾਂ ਲਗਾ ਦਿੱਤੇ ਜਾਂਦੇ ਨੇ ਪਰ ਸਾਮ ਸੰਭਾਲ ਨਹੀਂ ਹੁੰਦੀ। ਜੀ ਇਹੀ ਗੱਲ ਇਹਨਾਂ ਨਾਲ ਚਰਚਾ ਹੋਈ ਹੈ ਕਿ ਜਦੋਂ ਤੁਸੀਂ ਜਿਵੇਂ ਮੈਂ ਤਾਂ ਅਹੀਂ ਤੇ ਦੱਸਿਆ ਕਿ ਅੱਜ ਤੱਕ ਮੇਰੇ ਖਿਆਲ ਦੇ ਨਾਲ 50 ਲੱਖ ਤੋਂ ਵੱਧ ਬੂਟਾ ਲੱਗ ਗਿਆ ਉਹਨਾਂ ਪਿਛਲੇ 10 ਸਾਲਾਂ ਚ ਪਰ ਦਿਖਦਾ ਕੋਈ ਨਹੀਂ ਹੈਗਾ। ਕੋਈ ਨਹੀਂ। ਉਹ ਮੇਰਾ ਖਿਆਲ ਨਹੀਂ ਲੱਖ ਬੂਟਾ ਵੀ ਦਿਖਦਾ ਹੋਵੇ। ਜੇ ਤੁਸੀਂ ਟੈਗ ਲਾਈਨ ਲਾ ਕੇ ਵੇਖੋਗੇ। ਸੋ ਇਹ ਸਾਰ ਦੇਸਾ ਬੇਟੀ ਐਡੀਸੀ ਸਾਰਿਆਂ ਨੂੰ ਇਹ ਅਸੀਂ ਬਕਾਇਦਾ ਰਿਟਨ ਚ ਲੈ ਕੇ ਆਏ ਆਂ ਸਾਹਮਣੇ ਸੰਭਾਲ ਦੀ ਗੱਲ ਜਦੋਂ ਆਉਂਦੀ ਉਦੋਂ ਸਾਹਮਣੇ ਸੰਭਾਲ ਨਹੀਂ ਹੁੰਦੀ ਮੋਟੇ ਤੇ ਲਗਾ ਦਿੱਤੇ ਜਾਂਦੇ ਨੇ ਪਰ ਸਾਹਮਣੇ ਸੰਭਾਲ ਨਹੀਂ ਇਹਹੀ ਇਹਹੀ ਗੱਲ ਇਹਨਾਂ ਨਾਲ ਚਰਚਾ ਹੋਈ ਹੈ ਕਿ ਜਦੋਂ ਤੁਸੀਂ ਤਿੰਨ ਜਿਹਨੇ ਮੈਂ ਤਾਂ ਹੀ ਤੇ ਦੱਸਿਆ ਕਿ ਅੱਜ ਤੱਕ ਮੇਰੇ ਖਿਆਲ ਦੇ ਨਾਲ 50 ਲੱਖ ਤੋਂ ਵੱਧ ਬੂਟਾ ਲੱਗ ਗਿਆ ਨਾ ਪਿਲੇ 10 ਸਾਲਾਂ ਚ ਪਰ ਦਿਖਦਾ ਕੋਈ ਨਹੀਂ ਹੈਗਾ ਦੱਸਦਾ ਕੋਈ ਨਹੀਂ ਉਹ ਮੇਰੇ ਖਿਆਲ ਨਹੀਂ ਲੱਖ ਬੂਟਾ ਵੀ ਦਿਖਦਾ ਹੋਵੇ ਜੇ ਤੁਸੀਂ ਟੈਗ ਲਾਈਨ ਲਾ ਕੇ ਵੇਖੋਗੇ ਸੋ ਇਹ ਸਾਰੀ ਗੱਲ ਦੀ ਚਰਚਾ ਹੋਈ ਹੈ ਪੂਰਾ ਜਿੱਦਾਂ ਤੁਸੀਂ ਤੁਹਾਡੇ ਮੰਦੇ ਸਵਾਲ ਨੇ ਇਹ ਸਵਾਲ ਦੀਸਾ ਬੇਟੀ ਐਡੀਸੀ ਸਾਰਿਆਂ ਨੂੰ ਇਹ ਅਸੀਂ ਬਕਾਇਦਾ ਰਿਟਨ ਚ ਲੈ ਕੇ ਆਏ ਆ ਔਰ ਜਿੰਨੀਆਂ ਖਾਲੀ ਥਾਵਾਂ ਨੇ ਮੇਰੀ ਆਪਜੀ ਲੋਕਾਂ ਨੂੰ ਤਾਬ ਜੇ ਰਹੀ ਲੋਕਾਂ ਨੂੰ ਵੀ ਬੇਨਤੀ ਹੈ ਜਿੱਥੇ ਸਰਕਾਰ ਨੇ ਕੋਈ ਪ੍ਰਾਲਾ ਕਰਨਾ ਹੈ ਜਿੱਥੇ ਤੁਸੀਂ ਵੀ ਐਨ ਜੀਓ ਨੇ ਵੀ ਪ੍ਰਾਲਾ ਕਰਨਾ ਹੈ ਉਥੇ ਕੋਸ਼ਿਸ਼ ਕਰੋ ਹਰ ਉਤਮ ਦਿਨ ਜਿਹੜਾ ਤੁਹਾਡੀ ਜ਼ਿੰਦਗੀ ਚ ਆਉਂਦਾ ਇੱਕ ਦਾ ਬੂਟਾ ਘਰ ਚ ਜ਼ਰੂਰ ਲਾਓ ਜਿੰਨਾਂ ਕੋਈ ਜਗ੍ਹਾ ਨਹੀਂ ਹੈਗੀ ਉਹ ਛੱਤ ਤੇ ਲਾ ਸਕਦੇ ਆ ਅੱਜਕੱਲ ਇੱਕ ਡਰਮ ਜਿਹੜਾ ਪਲਾਸਟਿਕ ਤੁਹਾਨੂੰ ਅੱਧ ਚੋ ਕੱਟ ਲਓ ਤੇ ਕੋਈ ਔਖਾ ਕੰਮ ਨਹੀਂ ਹੈਗਾ ਪਰ ਆਪਾਂ ਨੂੰ ਸਾਰਿਆਂ ਨੂੰ ਇਨੀਸ਼ੀਏਟਿਵ ਲੈਣਾ ਪੈਣਾ। ਇਹ ਮਤ ਸੋਚਿਓ ਕਿ ਕੱਲੀ ਸਰਕਾਰ ਕਰੇ ਜੇ ਨਾ ਲੋਕ ਆਪ ਮਾਰੇਗੇ ਨਹੀਂ ਨਿਕਲਣਗੇ। ਉਹਨਾਂ ਚਿਰ ਇਹ ਜਿਹੜੀ ਮਹਿਮਾ ਹੈ ਇਹਨੂੰ ਕੰਪਲੀਟ ਨਹੀਂ ਕੀਤਾ ਜਾ ਸਕਦਾ। ਦੂਜਾ ਜਿਹੜੇ ਪਸ਼ੂ ਨੇ ਉਹ ਬੂਟਿਆਂ ਨੂੰ ਬਹੁਤ ਖਰਾਬ ਕਰਦੇ ਖਾਸ ਕਰਕੇ ਜਿਹੜੇ ਗੁਜਰਾ ਦੇ ਇਲਾਕੇ ਨੇ ਮੈਂ ਇਹਨਾਂ ਨੂੰ ਕਿਹਾ ਗੁਜਰਾ ਨਾਲ ਕੰਟੈਕਟ ਕਰਕੇ ਵੀ ਉਹਨਾਂ ਨੂੰ ਕੁਝ ਏਰੀਆ ਦੱਸੋ ਕਿ ਇਹਨਾਂ ਰੋਡਸ ਦੇ ਉੱਤੇ ਜਿੱਥੇ ਬੂਟੇ ਲੱਗੇ ਨੇ ਉੱਥੇ ਪਸ਼ੂ ਨਾ ਲੈ ਕੇ ਆਉਣ। ਉੱਥੇ ਸਾਡਾ ਨੁਕਸਾਨ ਨਾ ਕਰਨ ਵਾਤਾਵਰਣ ਦਾ। ਕਿਉਂਕਿ ਰੁਕ ਹੋਣਗੇ ਤੇ ਅਸੀਂ ਲੋਕ ਅੱਗੇ ਜ਼ਿੰਦਗੀ ਬਚਾ ਸਕਦੇ ਆ ਨਹੀਂ ਤੇ ਸਾਡੇ ਆਉਣ ਵਾਲੇ ਬੱਚਿਆਂ ਦੀ ਭੁੱਖ ਦੀ ਜ਼ਿੰਦਗੀ ਵੀ ਨਹੀਂ ਠੀਕ ਉਹਨਾਂ ਨਾਲ ਕੋਈ ਵੀ ਪੇਸ਼ ਨਹੀਂ ਆਊਗਾ ਕਿਸੇ ਨੇ ਵੀ ਇਸ ਕੰਮ ਤੋਂ ਨਹੀਂ ਹਟਣਾ ਜਿੰਨਾ ਚਿਰ ਜੁਰਮਾਨੇ ਨਹੀਂ ਕਰੋਗੇ ਜਿੰਨਾ ਚਿਰ ਉਹਨਾਂ ਨੂੰ ਚਲਾਨ ਨਹੀਂ ਘਟੋਗੇ ਕੋਈ ਵੀ ਨਹੀਂ ਹਟੂ ਜਦ ਲੋਕ ਅਵੇਅਰ ਹੋ ਜਾਣ ਅੱਜ ਮੇਰਾ ਮੰਨਣਾ ਕਿ ਜਿੰਨੇ ਕ ਬੁੱਧੀਜੀਵੀ ਰੋਗ ਹੈ ਜੇ ਅਸੀਂ ਸਾਰੇ ਵੇਰ ਹੋ ਜੀਏ ਤੇ ਬਹੁਤ ਫਰਕ ਪੈ ਸਕਦਾ ਪਹਿਲੋਂ ਆਪਣੇ ਆਪ ਤੋਂ ਸ਼ੁਰੂ ਕਰ ਲਈਏ ਸੋ ਇਹ ਡਿਸਕਸ਼ਨ ਕਾਫੀ ਲੰਬੀ ਚੌੜੀ ਇਹਦੇ ਤੇ ਹੋਈ ਹੈ ਕਿ ਹਰ ਇੱਕ ਨੂੰ ਜ਼ਿੰਮੇਵਾਰ ਬਣਾਓ ਜਿੱਥੇ ਸਰਕਾਰ ਆਪਣੀ ਜ਼ਿੰਮੇਵਾਰੀ ਲਵੇ ਉੱਥੇ ਆਮ ਲੋਕ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ ਬੂਟਾ ਲਾਉਣ ਦੀ ਵੀ ਸਰਕਾਰ ਜਿੱਥੇ ਉਹ ਜਗ੍ਹਾ ਐਨੀਗੀ ਮੈਨੂੰ ਪਤਾ ਮੇਰੀ ਛਾਤੇ ਬੂਟਾ ਲੱਗ ਸਕਦਾ ਤੇ ਮੇਰਾ ਘਰ 150 ਦਾ ਡਰਾਮਾ ਆਏਗਾ ਤੇ ਕੋਈ 100 150 ਦੀ ਮਿੱਟੀ ਆ ਸਕਦੀ ਤੇ ਬੂਟਾ ਫ੍ਰੀ ਮਿਲ ਜਾਣਾ ਹੈ ਦੇ 2-300 ਰੁਪਇਆ ਬੰਦਾ ਆਪਣੇ ਘਰ ਦੀ ਛੱਤ ਤੇ ਲਾਉਣੋਗੀ ਬਹੁਤ ਵੱਡੀ ਜੌਬ ਨਹੀਂ ਹੈਗੀ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਲੋਕਾਂ ਨੇ ਕੈਸ਼ ਕਾਰਡ ਨੇ ਬਣਾਏ ਹੋਏ ਆ ਜਿਹੜੇ ਜਾਗਤ ਨੇ 72 ਰਣ ਪ੍ਰੋਗਰਾਮ ਕੈਸ਼ ਕਾਰਡ ਨੂੰ ਰਾਇਬਰ ਦਾ ਕਾਇਦਾ ਬਣਾਇਆ ਬਿਲਕੁਲ ਸਾਡੀ ਆਪਣੀ ਇੱਕ ਐਨ ਜੀਓ ਜਿਹੜੀ ਕੰਮ ਕਰੂਗੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹਰ ਵਾਰਡ ਦੇ ਵਿੱਚ ਵਾਰਡ ਵਾਈਜ਼ 10-10 ਘਰ ਫਿਰ ਅਡਾਪਟ ਕਰਾਂਗੇ ਹਰ 10 ਘਰ ਦੀ ਛੱਤ ਦੇ ਉੱਤੇ ਸ਼ਹਿਰ ਦੇ ਵਿੱਚ ਅਸੀਂ ਖੁੱਲੀਆਂ ਥਾਵਾਂ ਦੇ ਦੇ ਡਿਪਾਰਟਮੈਂਟ ਨੇ ਵੀ ਲਾ ਲੈਣੇ ਆ ਐਨ ਜੀਓ ਵੀ ਲਾ ਲੈਣਗੇ ਜਾਂ ਅਲੱਗ-ਅਲੱਗ ਜਿਹੜੇ ਨੂਡਲ ਨੇ ਅਫਸਰ ਇਹਨਾਂ ਨੇ ਤੈਅ ਕੀਤੇ ਆ ਅਲੱਗ-ਅਲੱਗ ਸਰਕਾਰੀ ਡਿਪਾਰਟਮੈਂਟਾਂ ਨਾਲ ਸਕੂਲਾਂ ਦੇ ਨਾਲ ਪਿੰਡਾਂ ਦੇ ਵਿੱਚ ਵੀ ਲੱਗ ਸਕਦੇ ਆ ਅਸੀਂ ਉਹਨੂੰ ਫੋਕਸ ਕਰਾਂਗੇ ਜਿੱਥੇ ਬੂਟੇ ਨਹੀਂ ਲੱਗ ਸਕਦੇ ਉਹਨਾਂ ਦੀ ਛੱਤਾ ਦੇ ਬੂਟੇ ਕਿਵੇਂ ਪਹੁੰਚਾਉਣੇ ਸਾਡੀ ਜਿਹੜੀ ਐਨਜੀਓ ਹੋਊਗੀ ਪਹਿਲ ਕਦਮੀ ਇਹਦੇ ਤੇ ਕਰੂਗੀ ਔਰ ਅਸੀਂ ਤਕਰੀਬਨ 10-10 ਘਰ ਹਰ ਵਾਰ ਤੋਂ ਚੋਣਾਂਗੇ ਮਤਲਬ 850 ਘਰ ਅਸੀਂ ਪਹਿਲੋਂ ਟਾਰਗੇਟ ਕਰਾਂਗੇ ਇਹ ਸੀਜ਼ਨ ਦੇ ਵਿੱਚ 850 ਘਰ ਦਿੱਤੇ ਕਰੀਬ 10 ਬੂਟੇ ਵੀ ਜਾਂ 5 ਬੂਟੇ ਵੀ ਲਾਵਾਂਗੇ ਤਕਰੀਬ 5000 ਬੂਟਾੜਾਈ ਸ਼ਹਿਰ ਦੀ ਛਾਤੇ ਉੱਤੇ ਇਸ ਵੇਲੇ ਬਚਾਉਂਦੀ ਕੋਸ਼ਿਸ਼ ਕਰ ਰਹੇ ਹਾਂ ਅਸਟਾਫ ਸਰਪਸ ਦੀ ਹਰਿਆਲੀ ਵਾਸਤੇ ਅਗਰ ਤੁਹਾਡਾ ਸਹਿਯੋਗ ਮੁਹੱਈਆ ਦੇਤੇ ਹੋਰ ਅੱਗੇ ਤਰਨਾ ਜੋੜ ਸਕੀਆ ਮੈਂ ਮੈਂ ਜਿੰਨੇ ਵੀ ਕੰਮ ਕਰਨਾ ਮੇਰਾ ਦਰਵਾਜ਼ੇ 24 ਘੰਟੇ ਖੁੱਲੇ ਨੇ ਮੇਰੇ ਮਿਸਿਸ ਬਿਲਕੁਲ ਇਹਨੂੰ ਧਿਆਨ ਦੇਣਗੇ ਉਹਨਾਂ ਦੀ ਦੇਖਰੇਖ ਅਸੀਂ ਕੰਮ ਚਲਾ ਰਹੇ ਹਾਂ ਮੇਰਾ ਬ੍ਰਦਰ ਇਹਨੂੰ ਵੇਖੂਗਾ ਸਾਡੇ ਕੋਲੋਂ ਬੂਟੇ ਵੀ ਜਿੰਨੇ ਚਾਹੀਦੇ ਉਹ ਵੀ ਮਿਲਣਗੇ ਔਰ ਜੇ ਲਵਾਉਣ ਲਈ ਕੋਈ ਚੀਜ਼ ਵੀ ਚਾਹੀਦੀ ਹੈ ਕੋਈ ਡਰਮ ਚਾਹੀਦਾ ਆ ਕੋਈ ਮਿੱਟੀ ਚਾਹੀਦੀ ਆ ਅਸੀਂ ਉਹ ਵੀ ਪ੍ਰੋਵਾਈਡ ਕਰਾਵਾਂਗੇ ਪਰ ਕੋਸ਼ਿਸ਼ ਕਰਿਓ ਜਿੰਨਾ ਤੁਹਾਡੇ ਕੋਲ ਦਾ ਤੁਸੀਂ ਕਰਿਓ ਬਾਕੀ ਅਸੀਂ ਵੀ ਤੁਹਾਡੀ ਮਦਦ ਕਰਾਂਗੇ ਮੈਂ ਆਵਜੇ ਰਹੀ ਕਹਿਣਾ ਚਾਹੁੰਨਾ ਕਿ ਜਿੰਨੇ ਵੀ ਰੁੱਖ ਲਾਉਣਾ ਚਾਹੁੰਦਾ ਹੈ ਖਾਸ ਕਰ ਜਿਹੜੀ ਵਿਹਲੀ ਥਾਂ ਹੈ ਉਹਦੇ ਆਹ ਤੇ ਸਾਡੇ ਕੋਲ ਲੈ ਜਾਓ ਬੂਟਾ ਤੁਸੀਂ ਆਪ ਲਾ ਲੈਣਾ ਪਾਣੀ ਪਾਓ 2-4 ਦਿਨ ਜਿਹੜੇ ਛੱਤ ਤੇ ਲਾਉਣਾ ਚਾਹੁੰਦੇ ਬਾਗ ਬਣਾਉਣਾ ਚਾਹੁੰਦੇ ਅਸੀਂ ਉਹਦੀ ਅੱਗੇ ਹੋ ਕੇ ਵੱਧ ਕੇ ਮਦਦ ਕਰਾਂਗੇ ਉਹ ਲੋਕਾਂ ਨੂੰ ਕਿ ਕਿੱਕਰੀ ਸਾਫ ਕਰੋ ਇਹ ਤੋਂ ਸਰਕਾਰ ਨੇ ਰਾਜ ਸਰਕਾਰ ਨੇ ਹੁਕਮ ਦੇਣਾ ਹੈ ਅਸੀਂ ਆਪਣੇ ਲੋੜੀ ਰਿਪੋਰਟ ਹੈ ਇਸ ਮੀਟਿੰਗ ਦੀ ਬਣਾ ਕੇ ਭੇਜਤੀ ਹੈ ਇਹ ਬਰਸਾਤੀ ਨਾਲੇ ਨੇ ਜਿਹੜਾ ਨਾਲਾ ਛੱਤਿਆ ਵੀ ਗਿਆ ਜਿਹੜੀ ਮਿਲ ਕੰਪਨੀ ਉਹ ਜਿਹੜਾ ਛੱਤਿਆ ਗਿਆ ਉਹ ਪਤਾ ਨਹੀਂ ਕਿਸ ਤਰ੍ਹਾਂ ਉਹਨਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ ਬਹੁਤ ਗਲਤ ਮਨਜ਼ੂਰੀ ਹੈ ਉਹ ਜਿਹੜਾ ਪਾਣੀ ਜਿਹੜਾ ਤੁਸੀਂ ਕਹਿ ਰਹੇ ਨਾ ਮਾਰਾ ਯਾਰ ਪੈਲਸ ਵਾਲੀ ਸਾਈਡ ਤੇ ਮਜੀਠਾ ਰੋਡ ਵਾਲੇ ਬੰਨੇ ਖਲੋਂਦਾ ਉਹ ਸਿਰਫ ਇਹਸ ਕਰਕੇ ਖਲੋਂਦਾ ਕਿ ਜਿਹੜਾ ਅੱਗੇ ਇਹਨੂੰ ਛੱਤਨ ਦੀ ਮਨਜ਼ੂਰੀ ਦਿੱਤੀ ਗਈ ਸੀ ਉਹ ਗਲਤ ਹੈ ਉਹ ਨਹੀਂ ਹੋਣੀ ਚਾਹੀਦੀ ਸੋ ਉਹਦੇ ਕਰਕੇ ਇਹ ਸਾਰਾ ਹੋਇਆ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਤੇ ਵੀ ਵਰਕਆਊਟ ਕਰਾਂਗੇ ਉੱਥੇ ਜਿਹੜੀ ਬਰਸਾਤ ਬਰਸਾਤੀ ਨਾਲਾ ਉਹ ਮੁੜ ਆਪਣਾ ਰੂਪ ਦੇ ਵਿੱਚ ਆ ਸਕੇ ਉਹੜੀ ਉਤੇੜੀ ਸ਼ਤੌਤ ਆ ਉਹ ਟੈ ਸਕੇ ਔਰ ਉਹਦੇ ਚ ਅਸੀਂ ਪਾਣੀ ਸਾਫ਼ ਕਰਨ ਦਾ ਪਹਿਲੋ ਪ੍ਰਬੰਧ ਕਰਕੇ ਫਿਰ ਇਹਨਾਂ ਚੀਜ਼ਾਂ ਲੋਵਾਂਗੇ ਕਿਉਂਕਿ ਪਹਿਲੋ ਅਸੀਂ ਚਾਹੁੰਦੇ ਆ ਕਿ ਸਾਫ਼ ਪਾਣੀ ਹੋ ਜੇ ਨਾਲਾ ਜਦੋਂ ਸਾਫ਼ ਹੋ ਜਾਊਗਾ ਬਾਕਾਇਦਾ ਜਿਹੜੀਆਂ ਐਨਕ੍ਰੋਚਮੈਂਟ ਹੋਈਆਂ ਨੇ ਭਾਵੇਂ ਇਹਨਾਂ ਨੇ ਮਨਜ਼ੂਰੀ ਲੈ ਕੇ ਕੀਤੀਆਂ ਨੇ ਅਸੀਂ ਭਾਵੇਂ ਕੋੜ ਕੇ ਇਸ ਕਰਕੇ ਉਹਨਾਂ ਨੂੰ ਲੜਨਾ ਪਵੇ ਉਹ ਅਸੀਂ ਧਵਾਵਾਂਗੇ ਉੱਤੇ ਜਿਹੜੀਆਂ ਮਤਲਬ ਜਿਹੜੇ ਗਲਤ ਤਰੀਕੇ ਨਾਲ ਬੰਦ ਹੋਈ ਨੇ ਸਰ ਤੁਸੀਂ ਸੀਗਰੇਟਸ ਦੀ ਗੱਲ ਕੀਤੀ ਹੈ ਤੇ ਇਹ ਜਿਹੜੇ ਅੱਜ ਕੱਲ ਇੱਕ ਸ਼ਹਿਰ ਮਲਿਕ ਜੀ ਬੋਲਿਆ ਗਿਆ ਸੀ ਕਿ ਪਿਛਲੇ 1.5 ਸਾਲ ਤੋਂ ਜਿਹੜੇ ਹੈ ਕਾਰਪੋਰੇਸ਼ਨ ਦੇ ਇਲੈਕਸ਼ਨਸ ਨਹੀਂ ਕੀਤੇ ਗਏ ਆ ਜਿਸ ਦੇ ਕਰਕੇ ਸਟਰੀਟ ਲਾਈਟਸ ਤੇ ਸੀਵਰੇਜ ਤੇ ਬਹੁਤ ਜ਼ਿਆਦਾ ਇਸ਼ੂ ਆ ਰਿਹਾ ਹੈ ਕੀ ਤੁਹਾਨੂੰ ਲੱਗ ਰਿਹਾ ਹੈ ਕਿ ਇਹ ਜਿਹੜੇ ਸਟਰੀਟ ਲਾਈਟਸ ਤੇ ਸੀਵਰੇਜ ਉੱਤੇ ਅੱਜ ਗੱਲ ਕੀਤੀ ਹੈ ਉਹ ਵੀ ਇੱਕ ਕਾਰਪੋਰੇਸ਼ਨ ਦੇ ਇਲੈਕਸ਼ਨਸ ਨਾ ਕਰਨ ਵਾਸਤੇ ਬਿਲਕੁਲ ਬਿਲਕੁਲ ਉੱਤੇ ਆਲਰੇਡੀ ਉੱਤੇ ਅਸੀਂ ਆਲਰੇਡੀ ਸਾਰੀ ਪਿਛਲੇ 2 ਮਹੀਨੇ ਹੀ ਗੱਲ ਕਰਦੇ ਰਹੇ ਕਿ ਕਾਰਪੋਰੇਸ਼ਨ ਇਲੈਕਸ਼ਨ 2 ਸਾਲ ਤੋਂ ਨਹੀਂ ਹੋਈਆਂ ਬਹੁਤ ਵੱਡਾ ਕਾਰਨ ਹੈ ਕਿ ਇਲੈਕਸ਼ਨ ਨਾ ਹੁਣ ਕਰਕੇ ਇਹ ਹਾਲਾਤ ਬਣਿਆ ਹਾਊਸ ਹ ਹਾਉਸ ਨਾਉਣ ਕਰਕੇ ਵਿੱਤ ਕਮਿਸ਼ਨ ਨੇ ਆਪਣੀ ਗ੍ਰਾਂਟ ਦੇਣੀ ਬੰਦ ਕਰਤੀ ਉਹਦੇ ਤੁਹਾਡਾ ਹਾਉਸ ਹੀ ਨਹੀਂ ਹੈਗਾ ਜਦੋਂ ਤੁਹਾਡਾ ਇਲੈਕਟਿਡ ਹਾਉਸ ਹੀ ਨਹੀਂ ਹੈਗਾ ਇਲੈਕਟਿਡ ਰਿਪ੍ਰেজੈਂਟੇਟਿਵ ਹੀ ਨਹੀਂ ਹੈਗਾ ਤੁਹਾਨੂੰ ਗ੍ਰਾਂਟ ਕਿਦਾਂ ਦਈਏ ਬੜੀ ਡਿਮਾਂਡ ਕਰਦੇ ਸੀ ਸਰਕਾਰ ਕੋਲ ਵੀ ਇਲੈਕਸ਼ਨ ਕਰਵਾਏ ਜਾਣ ਖੇੜੀ ਮੇਰੀ ਬੇਰੀ ਤੇ ਪਿਛਲੇ 2 ਮਹੀਨੇ ਤੋਂ ਡਿਮਾਂਡ ਹੈ ਕਿ ਸਰਕਾਰ ਪਹਿਲੇ ਇਲੈਕਸ਼ਨ ਜਿਹੜੀ ਹੈ ਅਮਰਸਰ ਕਾਰਪੋਰੇਸ਼ਨ ਦੀ ਕਰਾਵੇ ਅਮਰਸਰ ਦੇ ਸ਼ਹਿਰਿਆਂ ਨੂੰ ਸਾਫ਼ ਸੁਥਰਾ ਪਾਣੀ ਮੁਹਿਆ ਕਰਾਵੇ ਸੀਵਰੇਜ ਸਹੀ ਮੁਹਿਆ ਕਰਾਵੇ ਲਾਈਟ ਪਾਣੀ ਸਹੀ ਮੁਹਿਆ ਕਰਾਵੇ ਪ੍ਰੈਸ ਕਾਉਂਰਟ ਕੀਤੀ ਜਾ ਸਕਦੀ ਹੈ ਪਰ ਆ ਜਿਹੜੀ ਮੀਟਿੰਗ ਹੈ ਇਹਦੇ ਏਜੰਡੇਆਂ ਦੇ ਨਾਲ ਸਰਕਾਰ ਤੇ ਅਸਰ ਜ਼ਿਆਦਾ ਜਾਂਦਾ ਹੈ ਤਾਂ ਕਿ ਅਸੀਂ ਇੱਕ ਬਤੌਰ ਕਿਉਂਕਿ ਲੋਕਾਂ ਨੇ ਮੈਨੂੰ ਚੁਣਿਆ ਮੈਂ ਇਹ ਮੀਟਿੰਗ ਦਾ ਏਜੰਡਾ ਬਣਾ ਕੇ ਸਰਕਾਰ ਨੂੰ ਇਹ ਸਾਰੀਆਂ ਚੀਜ਼ਾਂ ਸੀ ਭੇਜ ਰਹੇ ਹਾਂ ਸਰਕਾਰ ਇਹਨਾਂ ਏਜੰਡਿਆਂ ਤੇ ਗੌਰ ਕਰੇ ਤਾਂ ਕਿ ਅੰਮ੍ਰਿਤਸਰ ਨੂੰ ਸਾਫ਼ ਸੁਥਰਾ ਵਾਤਾਵਰਨ ਸਾਫ਼ ਸੁਥਰਾ ਪਾਣੀ ਸੀਵਰੇਜ ਲਾਈਟਾਂ ਛੜਕਾ ਠੀਕ ਮਿਲ ਸਕੇ ਸੋ ਮੈਂ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹ ਇਸ ਮੀਟਿੰਗ ਰਾਹੀਂ ਸਰਕਾਰ ਤੱਕ ਪਹੁੰਚਾਈ ਹੈ ਹੁਣ ਸਰਕਾਰ ਦਾ ਕੰਮ ਹੈ ਕਿ ਕਿੰਨੀ ਛੇਤੀ ਇਹਨਾਂ ਚੀਜ਼ਾਂ ਦੇ ਉੱਤੇ ਐਨੀ ਸ਼ਟੋ ਲੈਂਦੀ ਹੈ ਧੰਨਵਾਦ